ਪਉੜੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਦਾਨ ਮਹਿੰਡਾ ਤਲੀ ਖਾਕ, ਜੇ ਮਿਲੇ ਤਾਂ ਮਸਤਕ ਲਈਏ। ਕੂੜਾ ਲਾਲਚ ਛੱਡੀਏ, ਹੋਏ ਇੱਕ ਮਨ ਅਲਖ ਧਿਆਈਏ। ਫਲ ਤੇ ਬੇਹੋ ਪਾਈਏ, ਜੇ ਬੇਹੀ ਕਰ ਕਮਾਈਏ। ਜੇ ਹੋਵੇ ਪੂਰਬ ਲਿਖਿਆ, ਤਾਂ ਧੂੜ ਤਿਨਾਂ ਦੀ ਪਾਈਏ। ਮਤ ਥੋੜੀ ਸੇਵ ਗਵਾਈਏ। ਜੇ ਹੋਵੇ ਪੂਰਬ ਲਿਖਿਆ, ਤਾਂ ਧੂੜ ਤਿਨਾਂ ਦੀ ਪਾਈਏ। ਮਤ ਥੋੜੀ ਸੇਵ ਗਵਾਈਏ। ਇਹ ਪੌੜੀ ਆਸਾ ਦੀ ਵਾਰ ਦਸਵੀਂ ਪੌੜੀ ਹੈ ਆਸਾ ਦੀ ਵਾਰ ਦੀ, ਜੋ ਕਿ ਧੰਨ ਧੰਨ ਚਵਰ ਛਤਰ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਗ ਚਾਰ ਸੌ ਅਠਾਹਠ ਤੇ ਸੁਸ਼ੋਭਿਤ ਹੈ। ਸਤਿਗੁਰੂ ਸਮਝਾ ਰਹੇ ਹੈ ਕਿ ਜਿਹੜੇ ਪੂਰਨ ਸੰਤ ਹੈ, ਜੇਕਰ ਮੈਨੂੰ ਉਹਨਾਂ ਦੀ ਖਾਕ ਮਿਲ ਜਵੇ, ਉਹਨਾਂ ਦੇ ਚਰਨਾਂ ਦੀ, ਤਾਂ ਮੈਂ ਆਪਣੇ ਆਪ ਨੂੰ ਬੜਾ ਹੀ ਭਾਗਾਂ ਵਾਲਾ ਸਮਝਾਂਗਾ, ਕਿਉਂਕਿ ਜਿਹੜੇ ਦੁਨੀਆ ਤੇ ਪੂਰਨ ਬ੍ਰਹਮ ਗਿਆਨੀ ਹੈ, ਉਹਨਾਂ ਦੀ ਸੰਗਤ ਕਰਮਾਂ ਨਾਲ ਹੀ ਮਿਲਦੀ ਹੈ। ਉਸ ਨੂੰ ਹੀ ਸਤਸੰਗ ਕਹਿੰਦੇ ਹੈ ਜਿਸ ਨੇ ਇਸ ਦੁਨੀਆ ਨਾਲੋਂ ਨਾਤਾ ਤੋੜ ਲਿਆ। ਜਦੋਂ ਉਸ ਦੀ ਸੰਗਤ ਮਿਲ ਜਵੇ, ਉਸ ਦਾ ਸੰਗ ਹੋ ਜਵੇ, ਤਾਂ ਉਸ ਨੂੰ ਸਤਸੰਗ ਕਹਿੰਦੇ ਹੈ। ਇਹ ਨਹੀਂ ਕਿ ਚਾਰ ਆਦਮੀ ਇਕੱਠੇ ਹੋ ਕੇ ਬੈਠ ਗਏ, ਉਹ ਸਤਸੰਗ ਹੋ ਗਈ। ਉਹ ਸੰਗ ਤਾਂ ਹੋ ਸਕਦਾ, ਸਤ ਨਹੀਂ ਹੋ ਸਕਦਾ। ਸਤਸੰਗ ਉਸ ਦੀ ਹੈ ਜਿਸ ਨੇ ਸੱਚ ਨੂੰ ਪਛਾਣ ਲਿਆ। ਸੋ ਉਸ ਸੰਤ ਦੀ, ਉਸ ਫਕੀਰ ਦੀ, ਉਸ ਗੁਰੂ ਦੀ, ਉਸ ਪੀਰ ਦੀ, ਉਸ ਮੁਨੀ ਦੀ, ਉਸ ਭਗਤ ਦੀ ਖਾਕ ਨੂੰ ਜਿਹੜੇ ਤਰਸਦੇ ਹੈ ਲੋਕ, ਉਹਨਾਂ ਦੇ ਚਰਨਾਂ ਦੀ ਧੂੜ ਨੂੰ ਤਰਸਦੇ ਲੋਕ, ਕਿਉਂਕਿ ਜਿੱਥੇ ਵੀ ਸੰਤ ਪੂਰਨ ਬੈਠਦਾ ਹੈ, ਉੱਥੇ ਉਹਦੀਆਂ ਜਿਹੜੀਆਂ ਤਰੰਗਾਂ ਹੈ ਉਹ ਪਾਣੀ ਦੇ ਵਿੱਚ ਤੇ ਧਰਤੀ ਦੇ ਵਿੱਚ ਮਿਲਦੀਆਂ ਹੈ। ਧਰਤੀ ਜਿਹੜੀ ਖਾਕ ਹੈ ਉਹ ਅਕਸੀਰ ਬਣ ਜਾਂਦੀ ਹੈ ਤੇ ਜਲ ਜਿਹੜਾ ਉਹ ਅੰਮ੍ਰਿਤ ਬਣ ਜਾਂਦਾ ਜਿੱਥੇ ਪੂਰਨ ਸੰਤ ਬੈਠਾ ਹੈ। ਕਿਉਂਕਿ ਇਹ ਜਿਹੜਾ ਪੂਰਨ ਸੰਤ ਦੀ ਪਹਿਚਾਣ ਇਹ ਹੈ ਕਿ ਉਸਨੇ ਦੁਨੀਆ ਦੇ ਨਾਲ ਨਾ ਕੋਈ ਬੈਰੀ, ਨਾ ਕੋਈ ਮਿੱਤਰ, ਨਾ ਕੋਈ ਸਕਾ, ਨਾ ਕੋਈ ਪਰਾਇਆ, ਨਾ ਲੋਭ, ਨਾ ਲਾਲਚ, ਨਾ ਦੁੱਖ, ਨਾ ਭੁੱਖ, ਨਾ ਖੁਸ਼ੀ, ਨਾ ਗਮੀ। ਸੋ ਜੇਕਰ ਇਹੋ ਜੇ ਸੰਤ ਦੁਨੀਆ ਤੇ ਮਿਲ ਜਾਣ ਤਾਂ ਜੀਵਨ ਸਫਲ ਹੋ ਜਾਂਦਾ।
ਸੋ ਦਸਵੇਂ ਪਾਤਸ਼ਾਹ ਦੇ ਸੇਵਕ ਨੰਦ ਲਾਲ ਜੀ, ਜਿਹੜੇ ਕਲਮ ਦੇ ਧਨੀ ਸੀ, ਬਹੁਤ ਸੇਵਾ ਕੀਤੀ ਲੰਗਰ ਦੀ ਤੇ ਲਿਖਦੇ ਵੀ ਸੀ। ਇੱਕ ਦਿਨ ਕਹਿੰਦੇ ਉਹ ਤਲਵਾਰ ਪਹਿਨ ਕੇ ਆ ਗਏ। ਦਸਵੇਂ ਪਾਤਸ਼ਾਹ ਨੇ ਉਹਨਾਂ ਨੂੰ ਕਿਹਾ ਕਿ ਤੁਹਾਡੀ ਕਲਮ ਜੋ ਕਰ ਸਕਦੀ ਉਹ ਤਲਵਾਰ ਨਹੀਂ ਕਰ ਸਕਦੀ, ਤੁਸੀਂ ਤਾਂ ਕਲਮ ਦੇ ਧਨੀ ਹੈ। ਤਲਵਾਰ ਜਿਹੜੀ ਹੈ ਉਸ ਨਾਲ ਤੁਸੀਂ ਉਹ ਚੀਜ਼ ਨਹੀਂ ਕਰ ਸਕਦੇ ਜੋ ਕਲਮ ਨਾਲ ਕਰ ਸਕਦੇ, ਕਿਉਂਕਿ ਜਿਹੜੀ ਆਸਾ ਤ੍ਰਿਸ਼ਨਾਵਾਂ ਹੈ ਉਹ ਸੰਗਤ ਦੇ ਵਿੱਚ ਜਾ ਕੇ, ਸਤ ਸੰਗ ਦੇ ਵਿੱਚ ਜਾ ਕੇ ਉਹ ਖਤਮ ਹੁੰਦੀਆਂ। ਸੋ ਗੁਰੂ ਮਹਾਰਾਜ ਜੀ ਦਸਵੇਂ ਪਾਤਸ਼ਾਹ ਨੰਦ ਲਾਲ ਜੀ ਨੂੰ ਕਹਿਣ ਲੱਗੇ ਕਿ ਤੂੰ ਮੰਗ ਜੋ ਮੰਗਣਾ ਹੈ, ਅੱਜ ਮੈਂ ਤੁਹਾਡੇ ਤੇ ਖੁਸ਼ ਹਾਂ। ਤੇ ਭਾਈ ਨੰਦ ਲਾਲ ਜੀ ਕਹਿਣ ਲੱਗੇ ਕਿ ਜਦੋਂ ਮੈਂ ਆਇਆ ਸੀ ਬਹੁਤ ਹੀ ਇਛਾਵਾਂ ਸਨ, ਬਹੁਤ ਆਸਾਂ ਸਨ, ਪਰ ਜਿਵੇਂ ਜਿਵੇਂ ਦਿਨ ਬੀਤਦੇ ਗਏ ਸਭ ਖਤਮ ਹੋ ਗਈਆਂ। ਇਹ ਪੂਰਨ ਗੁਰੂ ਦੀ ਨਿਸ਼ਾਨੀ ਹੈ, ਪੂਰਨ ਬ੍ਰਹਮ ਗਿਆਨੀ ਦੀ ਨਿਸ਼ਾਨੀ ਹੈ, ਜਿੱਥੇ ਆਸਾ ਤ੍ਰਿਸ਼ਨਾਵਾਂ ਤੁਹਾਡੀਆਂ ਖਤਮ ਹੋ ਜਾਂਦੀਆਂ, ਉਹਨੂੰ ਸਤਸੰਗ ਕਹਿੰਦੇ ਹੈ। ਤੇ ਦਸਵੇਂ ਪਾਤਸ਼ਾਹ ਨੇ ਕਿਹਾ ਕਿ ਤੂੰ ਫਿਰ ਵੀ ਮੰਗ, ਤੂੰ ਆਸਾ ਆਪਣੀ ਕੋਈ ਨਵੀਂ ਜਗਾ ਲਾ, ਮੰਗ, ਮੈਂ ਖੁਸ਼ ਹਾਂ। ਤਾਂ ਭਾਈ ਨੰਦ ਲਾਲ ਜੀ ਕਹਿਣ ਲੱਗੇ, ਸ਼ਬਦ ਕੁਰਬਾਨ ਖਾਕ ਰਾਹ ਸੰਗਤ, ਦਿਲ ਗੋਆ ਹਮੇਰਾ ਆਰਜ਼ੂ ਕਤ। ਕਹਿੰਦੇ ਮੇਰੀ ਇੱਕੋ ਹੀ ਮੰਗ ਹੈ ਕਿ ਜਿਹੜੀ ਤੇਰੀ ਸੰਗਤ ਹੈ ਉਸ ਦੇ ਪੈਰਾਂ ਦੇ ਥੱਲੇ ਮੇਰੀ ਖਾਕ ਮੇਰੇ ਤਨ ਦੀ ਬਣ ਜਾਵੇ। ਤੇਰੀ ਸੰਗਤ ਦੇ ਪੈਰ ਜਿਹੜੇ ਹੈ ਉਹ ਇਸ ਸਰੀਰ ਦੀ ਖਾਕ ਬਣ ਕੇ ਉਹਨਾਂ ਦੇ ਪੈਰਾਂ ਦੇ ਥੱਲੇ ਹੋ ਜਾਵੇ। ਇਹੋ ਹੀ ਮੇਰੀ ਮੰਗ ਹੈ। ਸਾਰੀਆਂ ਇੱਛਾਵਾਂ ਜਿਹੜੀਆਂ ਮੇਰੀਆਂ ਖਤਮ ਹੋ ਗਈਆਂ। ਦਸਵੇਂ ਪਾਤਸ਼ਾਹ ਨੇ ਬਹੁਤ ਹੀ ਪਿਆਰ ਨਾਲ ਗਲਵੱਕੜੀ ਪਾਈ। ਕਹਿੰਦੇ ਬਹੁਤ ਹੀ ਭਾਈ ਨੰਦ ਲਾਲ ਜੀ ਨੂੰ ਕਿਹਾ ਕਿ ਤੁਸੀਂ ਬਹੁਤ ਵੱਡੇ ਹੋ, ਕਿਉਂਕਿ ਉਹ ਕਹਿੰਦੇ ਮੇਰੀ ਮੰਗ ਜਿਹੜੀ ਮੇਰੀ ਹੁਣ ਖਾਹਿਸ਼ ਹੈ ਉਹ ਇੱਕੋ ਹੀ ਹੈ ਕਿ ਤੁਹਾਡੇ ਚਰਨਾਂ ਦੀ ਖਾਕ ਜਿਹੜੀ ਮੈਨੂੰ ਮਿਲ ਜਾਵੇ। ਸੋ ਇਹੋ ਹੀ ਸਮਝਾ ਰਹੇ ਹੈ, ਦਾਨ ਮਹਿੰਡਾ ਤਲੀ ਖਾਕ ਜੇ ਮਿਲੇ ਤਾਂ ਮਸਤਕ ਲਈਏ। ਕਹਿੰਦੇ ਮੇਰੇ ਭਾਗ ਚੰਗੇ ਹੋਣਗੇ ਜੇ ਕਿਤੇ ਮੈਨੂੰ ਉਸ ਪਿਆਰੇ ਦੇ ਜਿਹੜਾ ਗੁਰਮੁਖ ਹੈ ਉਹਨਾਂ ਦੀ ਜਿਹੜੀ ਖਾਕ ਚਰਨਾਂ ਦੀ ਮਿਲ ਜਾਵੇ ਮੈਨੂੰ, ਤੇ ਮੈਂ ਬਹੁਤ ਹੀ ਖੁਸ਼ ਹੋ ਕੇ ਆਪਣੇ ਮੱਥੇ ਤੇ ਲਾਵਾਂ ਤਾਂ ਕਿ ਮੇਰੇ ਮੱਥੇ ਦੀਆਂ ਲਕੀਰਾਂ ਜਿਹੜੀਆਂ ਬਦਲ ਜਾਣ, ਖਤਮ ਹੋ ਜਾਣ। ਦਾਨ ਮਹਿੰਡਾ ਤਲੀ ਖਾਕ ਜੇ ਮਿਲੇ ਤਾਂ ਮਸਤਕ ਲਈਏ। ਕਹਿੰਦੇ ਜੇ ਕਿਤੇ ਮੈਨੂੰ ਇਹ ਨਸੀਬ ਹੋ ਜਾਵੇ ਉਹਨਾਂ ਸੰਤਾਂ ਦੀ ਖਾਕ ਜਿਹੜੀ ਹੈ, ਚਰਨਾਂ ਦੀ ਧੂੜ ਜਿਹੜੀ ਹੈ, ਉਹ ਜੇ ਕਿਤੇ ਮੈਨੂੰ ਮਿਲ ਜਾਵੇ ਤਾਂ ਮੈਂ ਮੱਥੇ ਨੂੰ ਲਾਵਾਂ ਤਾਂ ਕਿ ਮੇਰੇ ਲੇਖ ਜਿਹੜੇ ਹੈ ਉਹ ਖਤਮ ਹੋ ਜਾਣ।
ਇਸੇ ਕਰਕੇ ਪੰਜਵੇਂ ਪਾਤਸ਼ਾਹ ਨੇ ਕਿਹਾ, ਬਹੁਤ ਵੱਡੀ ਚਰਨਾਂ ਦੀ ਧੂੜ ਨੂੰ ਰੁਤਬਾ ਦਿੱਤਾ ਹੈ। ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੇ, ਮੈਂ ਕੋ ਕਰ ਸੰਤਨ ਕੀ ਤੂਰੇ। ਕਹਿੰਦੇ ਤੁਸੀਂ ਅੰਦਰ ਦੀਆਂ ਜਾਣਨ ਵਾਲੇ, ਹੇ ਪਰਮਾਤਮਾ, ਮੇਰੇ ਮਨ ਦੀ ਇੱਕੋ ਹੀ ਸ਼ਰਧਾ ਹੈ ਕਿ ਮੈਨੂੰ ਤੇਰੇ ਪਿਆਰਿਆਂ ਦੇ ਚਰਨਾਂ ਦੀ ਜਿਹੜੀ ਧੂੜ ਮਿਲ ਜਾਵੇ। ਉਹ ਜਿਹੜੀ ਧੂੜ ਹੈ ਜੇ ਕਿਤੇ ਮੈਨੂੰ ਮਿਲ ਜਾਵੇ ਤਾਂ ਮੈਂ ਮੱਥੇ ਨੂੰ ਲਾਵਾਂ, ਤੇ ਜੇ ਕਿਤੇ ਮੇਰੇ ਕਰਮ ਚੰਗੇ ਹੋਣ ਤੇ ਮੈਂ ਉਹਨਾਂ ਸੰਗਤਾਂ ਦੇ ਚਰਨਾਂ ਦੀ ਧੂੜ ਬਣ ਜਾਵਾਂ। ਇੰਨਾ ਵੱਡਾ ਰੁਤਬਾ ਹੈ। ਇਸ ਕਰਕੇ ਉਹ ਕਹਿੰਦੇ ਕੂੜਾ ਲਾਲਚ ਛੱਡੀਏ, ਹੋਏ ਇੱਕ ਮਨ ਅਲਖ ਧਿਆਈਏ। ਉਹ ਸਾਰੇ ਲਾਲਚ ਛੱਡ ਦਿੰਦੇ ਹੈ। ਕਿਹੜੇ ਲਾਲਚ? ਇਹ ਦੁਨੀਆ ਦੇ ਜੋ ਕੁਛ ਵੀ ਦਿਸ ਰਿਹਾ, ਇਹ ਕੂੜਾ ਲਾਲਚ ਹੈ, ਸਭ ਕੁਛ ਨਾਸ਼ ਹੋਣ ਵਾਲਾ। ਇੱਕ ਮਨ ਅਲਖ ਧਿਆਈਏ, ਜਿਹੜਾ ਲਿਖਿਆ ਨਹੀਂ ਜਾ ਸਕਦਾ, ਉਹ ਪਰਮਾਤਮਾ ਉਸ ਇੱਕ ਨੂੰ ਮਨ ਦੇ ਵਿੱਚ ਧਿਆਈਏ, ਦੁਨੀਆ ਦੇ ਸਾਰੇ ਲਾਲਚ ਛੱਡ ਦਈਏ, ਫਿਰ ਹੀ ਉਸ ਪਰਮਾਤਮਾ ਨੂੰ ਪਾਇਆ ਜਾ ਸਕਦਾ। ਜੇਕਰ ਲਾਲਚ ਜਿਹੜਾ ਹੈ ਨਹੀਂ ਤਿਆਗਿਆ ਤਾਂ ਫਿਰ ਪਰਮਾਤਮਾ ਨੂੰ ਪਾ ਨਹੀਂ ਸਕਦੇ, ਕਿਉਂਕਿ ਸਾਰੇ ਹੀ ਰਿਸ਼ਤੇ ਜਿਹੜੇ ਹੈ, ਪਦਾਰਥ ਜਿਹੜੇ ਹੈ, ਇਹ ਪਰਮਾਤਮਾ ਤੋਂ ਦੂਰੀ ਬਣਾਉਂਦੇ ਸਾਡੀ। ਪਰਮਾਤਮਾ ਦਾ ਸਿਮਰਨ ਜਿਹੜਾ, ਨਾਮ ਜਿਹੜਾ ਉਸਦਾ, ਉਸ ਪਰਮਾਤਮਾ ਦਾ ਇੰਨਾ ਹੈ ਕਿ ਸਦਾ ਹੀ ਰਹਿਣ ਵਾਲਾ ਹੈ। ਇਸੇ ਕਰਕੇ ਉਹਨਾਂ ਦੇ ਪਿਆਰ, ਪਰਮਾਤਮਾ ਦੇ ਪਿਆਰਿਆਂ ਦੀ ਖਾਕ ਨੂੰ ਲੋਕੀ ਤਰਸਦੇ ਹੈ। ਉਹਨਾਂ ਦੀ ਜਿਹੜੀ ਖਾਕ ਹੈ, ਚਰਨਾਂ ਦੀ ਧੂੜ ਹੈ ਜਿਹੜੀ, ਉਹਨੂੰ ਲੋਕੀ ਮੱਥੇ ਤੇ ਲਾਉਂਦੇ ਹੈ। ਫਲ ਤੇ ਵੇਹੋ ਪਾਈਏ ਜੇ ਜੇ ਵੇਹੀ ਕਾਰ ਕਮਾਈਏ। ਕਹਿੰਦੇ ਉਹੋ ਜਿਹਾ ਫਲ ਪਾਉਣਾ ਜਿਹੋ ਜਿਹਾ ਅਸੀਂ ਕਰਨਾ। ਇਹ ਨਹੀਂ ਕਿ ਫਲ ਅਸੀਂ ਕੋਈ ਹੋਰ ਪਾਵਾਂਗੇ ਤਾਂ ਬੀਜਾਂਗੇ ਹੋਰ, ਇਹ ਹੋ ਨਹੀਂ ਸਕਦਾ, ਕਿਉਂਕਿ ਜੋ ਬੀਜਣਾ ਉਹੀ ਵੱਢਣਾ ਹੈ। ਜੇ ਹੁਣ ਬੀਜੀਏ ਕਿੱਕਰਾਂ ਹੈ ਤਾਂ ਫਿਰ ਕਿੱਕਰਾਂ ਹੀ ਵੱਢਣੀਆਂ ਪੈਣੀਆਂ। ਜੇ ਕਰੁੰਡ ਬੀਜੇ ਤੇ ਕਰੁੰਡ ਹੀ ਵੱਢਣਾ ਪੈਣਾ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਸੰਤ ਜਿਹੜੇ ਹੈ ਉਹ ਕੀ ਬੀਜ ਰਹੇ ਹੈ ਉਹਨਾਂ ਨੂੰ ਫਿਕਰ ਹੈ, ਫਲ ਦਾ ਕੋਈ ਫਿਕਰ ਨਹੀਂ। ਪਰ ਜਿਹੜੇ ਸੰਸਾਰੀ ਲੋਕ ਹੈ ਇਹਨਾਂ ਨੂੰ ਫਲ ਦਾ ਫਿਕਰ ਹੈ। ਇਹ ਬੀਜਦੇ ਕੁਛ ਹੈ ਤੇ ਉਡੀਕਦੇ ਕੁਛ ਹੈ। ਇਸੇ ਕਰਕੇ ਸਤਿਗੁਰ ਫਰੀਦ ਮਹਾਰਾਜ ਜੀ ਕਹਿ ਰਹੇ ਹੈ, ਫਰੀਦਾ ਲੋੜੇ ਦਾਗ ਬਜੋਰੀਆਂ, ਕਿੱਕਰ ਬੀਜੇ ਜੱਟ, ਹੰਢੇ ਉੱਨ ਕਤੈਂਦਾ ਪੈਦਾ ਲੋੜੇ ਪੱਟ। ਕਹਿੰਦੇ ਬੀਜਦਾ ਕਿੱਕਰਾਂ ਹੈ ਤੇ ਕਹਿੰਦਾ ਮੈਨੂੰ ਬਿਜਨੌਰ ਦੀਆਂ ਦਾਖਾਂ ਮਿਲ ਜਾਣ। ਕਿੱਦਾਂ ਮਿਲ ਸਕਦੀਆਂ? ਉਹ ਤਾਂ ਕਹਿੰਦੇ ਫਲ ਤੇ ਵੇਹੋ ਪਾਈਏ ਜੇ ਵੇਹੀ ਕਾਰ ਕਮਾਈਏ। ਜਿਹੋ ਜਿਹੀ ਕਾਰ ਕਮਾਈ ਹੈ ਉਹੋ ਜਿਹਾ ਫਲ ਮਿਲਣਾ।
ਕਹਿੰਦੇ ਸਾਰਾ ਤਾਂ ਤੂੰ ਉਹਨੂੰ ਕੱਤਦਾ ਰਿਹਾ ਤੇ ਹੁਣ ਕਹਿੰਦਾ ਮੈਨੂੰ ਰੇਸ਼ਮ ਦੇ ਪੱਟ ਮਿਲ ਜਾਣ, ਰੇਸ਼ਮ ਮਿਲ ਜਵੇ, ਨਹੀਂ ਮਿਲ ਸਕਦੇ। ਸੋ ਜਿਹੋ ਜਿਹਾ ਤੁਸੀਂ ਬੀਜਣਾ ਹੈ, ਜੀਵ ਨੇ ਉਹੋ ਜਿਹਾ ਉਹਨੂੰ ਵੱਢਣਾ ਹੈ। ਸੋ ਆਪੇ ਬੀਜੇ ਆਪੇ ਹੀ ਕਰਮ ਕਮਾਉਂਦਾ ਹੋ। ਸੋ ਇਸ ਕਰਕੇ ਜਿਹੋ ਜਿਹੀ ਕਾਰ ਕਰਨੀ ਹੈ ਉਹੋ ਜਿਹੀ ਸਾਨੂੰ ਫਲ ਮਿਲਣਾ ਹੈ। ਇਸੇ ਕਰਕੇ ਸੰਤ ਜਿਹੜੇ ਹੈ ਉਹ ਹਰ ਸਮੇਂ ਬੀਜ ਦਾ ਧਿਆਨ ਰੱਖਦੇ ਕਿ ਇਸ ਕਾਇਆ ਦੇ ਹੁੰਦਿਆਂ ਹੁੰਦਿਆਂ ਕੋਈ ਗਲਤ ਬੀਜ ਨਾ ਬੀਜਿਆ ਜਾਵੇ। ਉਹ ਕੋਮਲਤਾ ਤੇ ਨਿਮਰਤਾ, ਦਇਆ ਇਹਨਾਂ ਦੇ ਵਿੱਚ ਰਹਿੰਦੇ ਹੈ। ਬੋਲਣਾ ਨਿਮਰਤਾ ਨਾਲ ਤੇ ਦਇਆ ਕਰਨੀ ਹੈ, ਸੱਚ ਬੋਲਣਾ, ਇਹੋ ਹੀ ਉਹਨਾਂ ਦਾ ਧਰਮ ਹੈ। ਕਿਰਤ ਕਰਨੀ ਹੈ, ਨਾਮ ਜਪਣਾ ਹੈ, ਵੰਡ ਕੇ ਛਕਣਾ ਹੈ, ਆਪਣੇ ਅੰਦਰੋਂ ਵਿਸ਼ੇ ਵਿਕਾਰਾਂ ਨੂੰ ਖਤਮ ਕਰਨਾ ਹੈ, ਤਾਂ ਹੀ ਉਸ ਸੱਚ ਦੇ ਨਾਲ ਮਿਲਿਆ ਜਾਣਾ ਹੈ, ਤਾਂ ਹੀ ਕਿਸੇ ਦੇ ਚਰਨਾਂ ਦੀ, ਉਹਨਾਂ ਪੂਰਨ ਸੰਤਾਂ ਦੇ ਚਰਨਾਂ ਦੀ ਜਿਹੜੀ ਧੂੜ ਮਿਲ ਸਕਦੀ ਹੈ, ਨਹੀਂ ਤਾਂ ਨਹੀਂ ਮਿਲ ਸਕਦੀ। ਜੇ ਹੋਵੇ ਪੂਰਬ ਲਿਖਿਆ ਤਾਂ ਧੂੜ ਤਿਨਾਂ ਦੀ ਪਾਈਏ। ਇਹ ਕਹਿੰਦੇ ਕੋਈ ਪਿਛਲੇ ਜਨਮ ਦੇ ਵਿੱਚ ਕੋਈ ਚੰਗਾ ਕਰਮ ਕੀਤਾ ਹੋਇਆ ਹੈ ਤਾਂ ਫਿਰ ਪੂਰਨ ਬ੍ਰਹਮ ਗਿਆਨੀ ਮਿਲ ਜਾਂਦਾ, ਉਹਨਾਂ ਦੇ ਚਰਨਾਂ ਦੀ ਧੂੜ ਮਿਲ ਜਾਂਦੀ ਹੈ। ਕਿਉਂਕਿ ਇਹ ਜਿਹੜਾ ਮਾਨਸ ਜਨਮ ਹੈ ਇਹ ਮਿਲਦਾ ਬਹੁਤ ਔਖਾ, ਇਹਨੂੰ ਅਜਾਈਂ ਨਹੀਂ ਜਾਣ ਦੇਣਾ ਚਾਹੀਦਾ। ਇਹਦੇ ਵਿੱਚ ਜਿੰਨਾ ਵੀ ਨਾਮ ਸਿਮਰਨ ਕਰ ਸਕਦੇ ਹਾਂ ਕਰਨ ਦੀ ਲੋੜ ਹੈ, ਕਿਉਂਕਿ ਇਹ ਬਹੁਤ ਹੀ ਪੂਰਵ ਜਨਮ ਦੇ ਵਿੱਚ ਜੋ ਕੰਮ ਚੰਗਾ ਕੀਤਾ ਉਹਦੇ ਕਰਕੇ ਮਿਲਦਾ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਹੈ, ਦੁਰਲਭ ਜਨਮ ਪੁੰਨ ਫਲ ਪਾਇਓ ਬਿਰਥਾ ਜਾਤ ਅਬਿਵੇਕੀ। ਕਹਿੰਦੇ ਤੈਨੂੰ ਇਹ ਜਨਮ ਜਿਹੜਾ ਮਿਲਿਆ ਪੂਰਬਲੇ ਜਨਮਾਂ ਕਰਮਾਂ ਕਰਕੇ ਮਿਲਿਆ, ਪਰ ਇਹਨੂੰ ਹੁਣ ਅਗਿਆਨਤਾ ਦੇ ਵਿੱਚ ਗਵਾ ਨਾ, ਇਹਦੇ ਨਾਲ ਕਰਮ ਕਰ ਲਾ ਕੋਈ, ਉਸ ਪਰਮਾਤਮਾ ਦੇ ਦਰ ਦੇ ਰਸਤਾ ਲੱਭ ਲੈ, ਉਸ ਮਾਰਗ ਤੇ ਚੱਲ, ਉਸ ਪੰਥ ਤੇ ਚੱਲ, ਤਾਂ ਕਿ ਤੇਰਾ ਜੀਵਨ ਜਿਹੜਾ ਸਵਰ ਜਵੇ, ਤੈਨੂੰ ਮੋਖ ਦੁਆਰ ਮਿਲ ਜਵੇ। ਇਹ ਭਗਤੀ ਲਹਿਰ ਦਾ ਸਭ ਤੋਂ ਵੱਡਾ ਗਹਿਣਾ ਇੱਕੋ ਹੀ ਹੈ ਕਿ ਜੇਕਰ ਮੋਕਸ਼ ਜਿਹੜਾ ਮਿਲ ਗਿਆ ਤੇ ਅਸੀਂ ਜਨਮਾਂ ਦੇ ਜੰਮਾਂ ਦੇ ਚੱਕਰ ਤੋਂ ਖਤਮ ਹੋ ਗਏ, ਜਨਮ ਮਰਨ ਦੇ ਚੱਕਰ ਤੋਂ ਖਤਮ ਹੋ ਗਏ, ਦੂਰ ਹੋ ਗਏ। ਇਸੇ ਕਰਕੇ ਸੋਰਠ ਮਹੱਲਾ ਪੰਜਵੇਂ ਦੇ ਵਿੱਚ ਸਤ ਪੰਜਵੇਂ ਪਾਤਸ਼ਾਹ ਕਹਿ ਰਹੇ ਹੈ, ਪਿਆਰੇ ਇਨ ਬਿਧ ਮਿਲਣ ਨਾ ਜਾਈਏ, ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਪਿਆਰੇ ਇਨ ਬਿਧ ਮਿਲਣ ਨਾ ਜਾਈਏ। ਕੋਈ ਵਿਧੀ ਜਿਹੜੀ ਹੈ ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਮਿਲਣੀ ਹੈ। ਮੈਂ ਕੀਏ ਕਰਮ ਅਨੇਕਾ, ਬਹੁਤ ਕਰਮ ਕਰ ਲਓ, ਜਿੰਨੀ ਦੇਰ ਤੱਕ ਉਹਦੀ ਬਖਸ਼ਿਸ਼ ਨਹੀਂ ਹੈ ਉਹਦਾ ਪਿਆਰਾ ਨਹੀਂ ਮਿਲਣਾ, ਕਿਉਂਕਿ ਪੂਰਨ ਬ੍ਰਹਮ ਗਿਆਨੀ ਉਹਦੀ ਕਿਰਪਾ ਦੇ ਨਾਲ ਹੀ ਮਿਲਣਾ। ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੇ ਬੁੱਧ ਵਿਵੇਕ। ਜਦੋਂ ਆਪਣੀ ਮੈਂ ਨੂੰ ਖਤਮ ਕਰ ਲਿਆ, ਨੀਵਾਂ ਹੋ ਗਿਆ, ਹਉਮੈ ਖਤਮ ਹੋ ਗਈ, ਤਾਂ ਫਿਰ ਉਹ ਸੁਆਮੀ ਦੇ ਦੁਆਰ ਤੇ ਪਹੁੰਚ ਜਾਂਦਾ। ਫਿਰ ਉਹਦੀ ਬੁੱਧੀ ਜਿਹੜੀ ਹੈ ਬਹੁਤ ਉੱਚੀ ਹੋ ਜਾਂਦੀ। ਦੀਜੇ ਬੁੱਧ ਵਿਵੇਕ, ਉਹਦੀ ਮੱਤ ਜਿਹੜੀ ਹੈ ਉੱਚੀ ਹੋ ਜਾਂਦੀ ਹੈ, ਇੰਨੀ ਕੁ ਉੱਚੀ ਹੋ ਜਾਂਦੀ ਕਿ ਉਹਨੂੰ ਸੱਚ ਦਾ ਪਹਿਚਾਣ ਹੋ ਜਾਂਦੀ ਹੈ। ਨਹੀਂ ਤਾਂ ਮੱਤ ਥੋੜੀ ਸੇਵ ਗਵਾਈ, ਜੇ ਮੱਤ ਹੀ ਹੈ ਨਹੀਂ ਤਾਂ ਸੇਵਾ ਕੀ ਕਰਾਂਗੇ, ਕਿਵੇਂ ਪਛਾਣਾਂਗੇ? ਉਹ ਚਰਨਾਂ ਦੀ ਧੂੜ ਨਹੀਂ ਮਿਲ ਸਕਦੀ। ਸੋ ਪਿਆਰੇ ਦੇ ਚਰਨਾਂ ਦੀ ਧੂੜ ਜਿਹੜੀ ਹੈ ਗੁਰੂਆਂ ਦੇ, ਸੰਤਾਂ ਦੇ, ਪੀਰਾਂ ਦੇ, ਫਕੀਰਾਂ ਦੀ ਤਾਂ ਮਿਲਦੀ ਹੈ ਜੇਕਰ ਕਿਤੇ ਕਿਰਪਾ ਹੋ ਜਾਵੇ। ਸਤਸੰਗ ਨਹੀਂ ਮਿਲਦਾ। ਸਤਸੰਗ ਜਿਹੜਾ ਉਹ ਪਰਮਾਤਮਾ ਦੀ ਕਿਰਪਾ ਨਾਲ ਮਿਲਣਾ, ਜਦੋਂ ਸਾਡੀ ਮੈਂ ਮਰ ਗਈ, ਕਿਉਂਕਿ ਮੈਂ ਮੈਂ ਜਿਹੜੀ ਹੈ, ਹਉਮੈ ਜਿਹੜੀ ਹੈ, ਇਹ ਸਾਨੂੰ ਮਿਲ ਨਹੀਂ ਦਿੰਦੀ। ਇਸੇ ਕਰਕੇ ਹਉਮੈ ਨੂੰ ਮਾਰਨ ਲਈ, ਹਉਮੈ ਨੂੰ ਤਿਆਗਣ ਲਈ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਹੈ, ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਧੇ, ਆਪਣੇ ਛੂਟਨ ਕੋ ਯਤਨ ਕਰੋ, ਹਮ ਛੂਟੇ ਤੁਮ ਆਰਾਧੇ। ਜਦੋਂ ਮੈਂ ਮਰ ਗਈ, ਹਉਮੈ ਖਤਮ ਹੋ ਗਈ, ਕਹਿੰਦੇ ਮੈਂ ਤੈਨੂੰ ਪਿਆਰ ਦੇ ਪ੍ਰੇਮ ਦੇ ਬੰਧਨ 'ਚ ਬੰਨ੍ਹ ਲਿਆ। ਜਦੋਂ ਇਹੋ ਜਿਹੀ ਹਾਲਾਤ ਬਣ ਗਏ ਤਾਂ ਫਿਰ ਬੁੱਧੀ ਜਿਹੜੀ ਹੈ ਉਹ ਮਤ ਉੱਚੀ ਹੋ ਜਾਂਦੀ ਹੈ। ਨਹੀਂ ਤਾਂ ਜੇ ਮਤ ਹੀ ਹੈ ਨਹੀਂ ਤਾਂ ਸੇਵਾ ਕੀ ਕਮਾਵਾਂਗੇ? ਹੁਕਮ ਦੇ ਵਿੱਚ ਰਹਿਣਾ ਪੈਣਾ। ਜੇਕਰ ਹੁਕਮ ਹੋ ਗਿਆ ਤਾਂ ਉਸ ਵੇਲੇ ਹਉਮੈ ਨਾ ਆਈ, ਸਰੈਂਡਰ ਕਰਤਾ ਕਿ ਤੁਸੀਂ ਮੇਰੇ ਰਾਖੇ ਹਾਂ, ਤੁਸੀਂ ਮੇਰੇ ਨਾਥ ਹਾਂ, ਤਾਂ ਫਿਰ ਕਹਿੰਦੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ। ਸੋ ਆਓ ਗੁਰੂਆਂ ਦੇ, ਪੀਰਾਂ ਦੇ, ਫਕੀਰਾਂ ਦੇ ਚਰਨਾਂ ਦੀ ਧੂੜ ਬਣਨ ਲਈ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੀਏ, ਬੇਨਤੀ ਕਰੀਏ, ਅਰਜ਼ੋਈ ਕਰੀਏ ਕਿ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਨੂੰ ਲੇਖੇ 'ਚ ਲਾਉਣ ਲਈ ਆਪਣੀ ਕਿਰਪਾ ਕਰੋ, ਬਖਸ਼ਿਸ਼ ਕਰੋ, ਮਿਹਰ ਕਰੋ ਅਤੇ ਇਹ ਵੀ ਕਿਰਪਾ ਕਰੋ ਕਿ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ, ਜੋ ਤੁਹਾਡੀ ਪਵਿੱਤਰ ਬਾਣੀ ਹੈ ਮਤ ਬਖਸ਼ੋ, ਇਸ ਦੇ ਜਿਹੜੇ ਸ਼ਬਦੀ ਅਰਥ ਹੈ ਉਹ ਪਤਾ ਲੱਗ ਸਕਣ, ਕਿਉਂਕਿ ਤੁਹਾਡੀ ਜਿਹੜੀ ਇਹ ਅੱਖਰੀ ਗਿਆਨ ਨਹੀਂ ਹੈ, ਇਹ ਭਾਵਨਾਤਮਕ ਗਿਆਨ ਹੈ, ਪ੍ਰੇਮ ਦਾ ਗਿਆਨ ਹੈ। ਸੋ ਤੁਸੀਂ ਮਿਹਰ ਕਰੋ। ਇਹੋ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।